ਨਾਨੀ ਕੀ ਕਰੂਗੀ?
ਤੁਸੀਂ ਸਗੀ ਨਾਨੀ ਹੋ?
ਹਾਂ, ਮੈਂ ਸਕੀ ਨਾਨੀ ਆ, ਉਹ ਬਾਹਰ ਬਾਹਰੋਂ ਥੋੜੀ ਆ, ਮੇਰੇ ਕੋਲ ਪੜ੍ਹੀ ਆ, ਮਰ ਗਈ ਆ ਉਹ।
ਮਤਲਬ ਮੰਮੀ ਹੋਣੀ ਫਾਦਰ?
ਹਾਂ, ਮਰ ਗਈ ਆ। ਉਹਦੇ ਕੰਮਾਂ ਦੇ ਵਿੱਚ ਨਹੀਂ, ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ।
ਇਹ ਡੈਡੀ ਸਾਹਿਬ, ਪਾਪਾ ਵੀ ਹੈ? ਭੈਣ ਭਰਾ ਕੋਈ?
ਇਹੀ ਆ, ਡੇਢ ਸਾਲ ਦੀ ਤਾਂ ਮੇਰੇ ਕੋਲ ਰਹਿੰਦੀ ਸੀ ਇਹ।
ਮਾਮਲਾ ਇਹ ਆ ਵੀ ਜਿਹੜੀ ਕੁੜੀ ਆ ਨਾ, ਇਹ ਕਹਿੰਦੀ ਮੇਰੇ ਕੱਪੜੇ ਪਾੜੇ ਆ। ਉਹ ਉਹਨਾਂ ਨੇ ਕੁੱਟਿਆ ਸੀ। ਅਸਲ 'ਚ ਲੜਾਈ ਕੁੱਟਮਾਰ ਦੀ ਹੋਈ ਸੀ, ਕੱਪੜੇ ਕੁੱਪੜੇ ਪਾਉਣ ਦੀ ਕੋਈ ਕਹਾਣੀ ਸਾਹਮਣੇ ਨਹੀਂ ਆਈ। ਕਹਾਣੀ ਇਹ ਕੁੜੀ ਦੇ ਘਰ ਦੇ ਨਾਲ ਲੜਾਈ ਹੋਈ ਸੀਗੀ।
ਹੂੰ
ਹੁਣ ਇਹ ਕਹਿੰਦੀ ਮੇਰੇ ਕੱਪੜੇ ਪਾੜੇ ਆ, ਤੇ ਤਾਂ ਹੀ ਇਹਨਾਂ ਦਾ ਰਾਜੀਨਾਮਾ ਨਹੀਂ ਹੋਇਆ ਆਪਸ ਵਿੱਚ ਹੀ।
ਹੂੰ ਤੇ ਇਹਦੇ ਵਿੱਚੋਂ ਕੀ ਪਤਾ ਲੱਗਿਆ ਸਰ ਤੁਹਾਨੂੰ, ਕਿਹਦੇ ਵੱਲੋਂ ਕੱਪੜੇ ਫਾੜੇ ਗਏ ਸੀ?
ਕੱਪੜੇ ਕਿਸੇ ਦੇ ਨਹੀਂ ਪਾਟੇ, ਨਾ ਕਿਸੇ ਨੇ ਪਾੜੇ ਆ, ਨਾ ਕਿਸੇ ਨੇ ਪਾਟਣ ਦੀ ਕਹਾਣੀ ਸਾਹਮਣੇ ਆਈ ਹੈ।
ਹੂੰ ਹੂੰ
ਕੈਮਰਾ ਚੱਲਦਾ ਸੀਗਾ ਤੇ ਜਿਹੜਾ ਹੁਣ ਰਾਜੀਨਾਮਾ ਹੋ ਰਿਹਾ ਸੀਗਾ, ਉਹ ਰਾਜੀਨਾਮਾ ਨਿਬੜ ਰਿਹਾ ਸੀ, ਪਰ ਹੁਣ ਤਿੰਨ ਤੀਜੀ ਪਾਰਟੀ ਨਹੀਂ ਹੋਣ ਦਿੰਦੀ ਕੋਈ ਹੋਰ।
ਹੂੰ ਹੂੰ ਤੀਜੀ ਪਾਰਟੀ ਕਿਹੜੀ ਹੈ ਜੀ?
ਉਹ ਲੱਗ ਜੂ ਪਤਾ, ਇਹਨਾਂ ਨੂੰ ਪਤਾ ਹੋਊ ਕਿਹੜਾ ਵਿੱਚ ਇਹਨਾਂ ਦੇ ਉਂਗਲਾਂ ਲਾਉਂਦਾ ਜਿਹੜਾ।
ਹੂੰ ਤੇ ਕੀ ਨਿਬੇੜਾ ਇਹਨਾਂ ਦਾ ਹੋ ਰਿਹਾ ਸੀਗਾ? ਕੁੜੀ ਵੱਲੋਂ ਆਰੋਪ ਲਾਏ ਗਏ ਕਿ ਕੱਪੜੇ ਪਾੜੇ ਗਏ ਆ ਪਿੰਡ ਦੇ ਵਿੱਚ, ਇਹਦਾ ਦੀ ਕੋਈ ਵੀਡੀਓ ਵਗੈਰਾ ਆਈ ਤੁਹਾਡੇ ਕੋਲ ਕੋਈ?
ਨਾ ਨਾ, ਕੋਈ ਕੱਪੜੇ ਦੀ ਵੀਡੀਓ ਨਹੀਂ ਆਈ।
ਹੂੰ ਤੇ ਅ, ਕੀ ਇਨਸਾਫ ਦਿੱਤਾ ਜਾਊਗਾ ਕੁੜੀ ਨੂੰ?
ਜਿਹੜੀ ਬਣਦੀ ਹੋਊ ਕਾਰਵਾਈ ਅਫਸਰਾਂ ਨੂੰ ਦੱਸਾਂਗੇ ਕੀ ਕਰਦੇ ਇਹ। ਇਹ ਤਾਂ ਹੁਣ ਰਾਜੀਨਾਮਾ ਕਰਦੇ ਸੀ, ਹੁਣ ਬਾਹਰ ਨੂੰ ਭੱਜਿਆ ਇਹ।
ਅਸਲ ਲੜਾਈ ਕੀ ਸੀਗੀ ਇਹਨਾਂ ਦੀ?
ਲੜਾਈ ਕੋਈ ਲੇਡੀ ਨੂੰ ਛੇੜਛਾੜ ਦਾ ਸੀ ਪਹਿਲਾਂ ਕਿਸੇ ਦਾ।
ਸਰ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੇਰੇ ਨਾਲ ਛੇੜਛਾੜ ਹੋਈ ਹੈ, ਮੇਰੇ ਕੱਪੜੇ ਫੱਟੇ ਹੋਏ ਸੀਗੇ।
ਇਹਦੇ ਨਾਲ ਛੇੜਛਾੜ ਨਹੀਂ ਹੋਈ, ਜਿਹੜੇ ਬੰਦੇ ਨੇ ਕੁੱਟਿਆ ਉਹਦੀ ਘਰ ਦੀ ਨਾਲ ਛੇੜਛਾੜ ਹੋਈ ਸੀਗੀ।
ਪਰ ਉਹ ਕਹਿੰਦੇ ਜਦੋਂ ਮੈਂ ਕੰਪਲੇਂਟ ਲਿਖਵਾਉਣ ਆਈ ਹਾਂ, ਮੇਰੇ ਕੱਪੜੇ ਉਦੋਂ ਵੀ ਫੱਟੇ ਹੋਏ ਸੀ।
ਨਹੀਂ ਨਹੀਂ, ਕੋਈ ਨਹੀਂ ਕੱਪੜੇ ਕਿਸੇ ਨੇ ਦਿਖਾਏ ਸਾਨੂੰ, ਨਾ ਪਤਾ ਹੈਗਾ।
ਤੇ ਕੀ ਕਾਰਵਾਈ ਕੀਤੀ ਜਾਊਗੀ?
ਦੇਖਦੇ ਹਾਂ ਹੁਣ ਜੇ ਬਣਦੀ ਕਾਰਵਾਈ ਕਰਾਂਗੇ।
ਹੂੰ।
ਇਹਨਾਂ ਨੂੰ ਟਾਈਮ ਦੇਵਾਂਗੇ ਹਜੇ ਥੋੜ੍ਹਾ ਦੋ ਕੁ ਦਿਨ ਦਾ, ਫਿਰ ਦੇਖਦੇ ਹਾਂ।
ਸੰਦੀਪ ਕੌਰ।
ਕੀ ਹੋਇਆ ਸੀ ਉਸ ਦਿਨ?
ਉਸ ਦਿਨ ਇਹ ਮੇਰੇ ਘਰ ਵਾਲੇ ਬਾਹਰ ਖੜ੍ਹੇ ਸੀਗੇ। ਪਹਿਲਾਂ ਇਹਨਾਂ ਨੇ ਆ ਕੇ ਇਹਨਾਂ 'ਤੇ ਹਮਲਾ ਕੀਤਾ। ਜਦੋਂ ਮੈਂ ਛਡਾਣ ਗਈ, ਨਾਲੇ ਮੇਰੇ 'ਤੇ ਹਮਲਾ ਕੀਤਾ, ਨਾਲੇ ਮੇਰੇ ਚਪੇੜਾਂ ਮਾਰੀਆਂ। ਮੇਰਾ ਮੁੰਡਾ ਮੇਰੀ ਗੋਦੀ ਚੱਕਿਆ ਹੋਇਆ ਸੀ, ਉਹ ਵੀ ਇਹਨਾਂ ਨੇ ਚੱਕ ਕੇ ਥੱਲੇ ਸੁੱਟ ਦਿੱਤਾ।
ਕਿਹਨਾਂ ਦੇ ਵੱਲੋਂ ਇਹ ਕੀਤਾ ਗਿਆ ਸੀ ਵਾਕਿਆ?
ਬਿੱਲੇ ਵੱਲੋਂ।
ਅੱਛਾ, ਬਿੱਲ ਬਿੱਲਾ ਕਿੱਥੇ ਰਹਿੰਦਾ?
ਬਿੱਲਾ ਸਾਡੇ ਮਤਲਬ ਗੁਆਂਢੀ ਨੇ, ਸਾਡੇ ਬਹਾਦਰ ਕਿਆਂ ਦੇ ਗੁਆਂਢੀ ਨੇ, ਮਤਲਬ ਸਾਡੇ ਘਰ ਦੇ ਨਾਲ ਹੀ ਉਹਨਾਂ ਦਾ ਘਰ ਆ।
ਕਾਰਨ ਕੀ ਸੀਗਾ ਲੜਾਈ ਦਾ?
ਕਾਰਨ ਮੇਰੇ ਘਰ ਵਾਲੇ ਦੀ ਪਹਿਲਾਂ ਇਹਨਾਂ ਨਾਲ ਲੜਾਈ ਲੜੂਈ ਚੱਲਦੀ ਸੀਗੀ। ਇਹਨਾਂ ਦੀ ਜਨਾਨੀ ਬਾਰੇ ਕਿਸੇ ਨੇ ਕੋਈ ਗੱਲ ਕਹੀ ਸੀ, ਮੇਰੇ ਘਰ ਵਾਲੇ ਨੇ ਉਹਨਾਂ ਦੇ ਘਰ ਜਾ ਕੇ ਦੱਸਤੀ ਕਿ ਇੱਦਾਂ ਉਸ ਮੁੰਡੇ ਨੇ ਤੁਹਾਡੀ ਜਨਾਨੀ ਬਾਰੇ ਕਿਹਾ, ਅਤੇ ਇਹਨਾਂ ਨੇ ਜਿਹੜੇ ਮੁੰਡੇ ਨੇ ਕਿਹਾ ਸੀ ਉਹਨੂੰ ਮਾਰਨ ਦੀ ਬਜਾਏ ਮੇਰੇ ਘਰ ਵਾਲੇ ਨੂੰ ਮਾਰਿਆ।
ਅੱਛਾ ਜੀ, ਇਹਦੇ ਕੋਈ ਸੀਸੀਟੀਵੀ ਫੁਟੇਜ ਵੀ ਆਈ ਉੱਥੇ ਦੀ?
ਨਹੀਂ, ਸਾਡੀ ਮਤਲਬ ਸੀਗਾ ਕੈਮਰਾ ਲੱਗਾ ਸਾਡੇ ਉਹ ਦੂਰ, ਮਤਲਬ ਜਿਵੇਂ ਗਲੀ 'ਚ ਹੋ ਗਿਆ, ਇੱਦਾਂ ਕੈਮਰਾ ਲੱਗਾ ਸੀ। ਸਾਡੇ ਅੰਦਰਲੀ ਮਤਲਬ ਕੈਮਰਾ ਨਹੀਂ ਸ਼ੋਅ ਹੁੰਦਾ ਉੱਥੇ।
ਜਦੋਂ ਇਹ ਵਾਰਦਾਤ ਹੋਈ, ਤੁਸੀਂ ਇਕੱਲੇ ਸੀ ਘਰੇ?
ਹਾਂਜੀ, ਮੈਂ ਇਕੱਲੀ ਸੀਗੀ ਅਤੇ ਮੇਰਾ ਘਰ ਵਾਲਾ ਇਕੱਲਾ ਸੀਗਾ।
ਠੀਕ ਹੈ ਬਾਈ, ਕੀ ਵਾਕਿਆ ਹੋਇਆ ਸੀ, ਤੁਸੀਂ ਉੱਥੇ ਮੌਕੇ ਤੇ?
ਸਰ, ਅੱਜ ਤੋਂ ਇੱਕ ਸਾਲ ਪਹਿਲਾਂ ਗੱਲ ਹੋਈ ਸੀ, ਕਿਸੇ ਮੁੰਡੇ ਨੇ ਕਹੀ ਸੀਗੀ ਸਾਡੇ ਗੁਆਂਢੀਆਂ ਦੀ ਨੂੰਹ ਮਾਰੇ, ਠੀਕ ਆ ਜੀ। ਗੱਲ ਕਹੀ ਸੀ, ਕਹਿੰਦਾ ਜੀ ਮੇਰੇ ਨਾਲ ਇਹਦੀ ਗੱਲਬਾਤ ਆ, ਠੀਕ ਆ ਜੀ।
ਅੱਛਾ ਜੀ,
ਮੈਂ ਉਸ ਟਾਈਮ ਤੈਨੂੰ ਕੁੱਟਿਆ, ਠੀਕ ਆ, ਵੀ ਤੂੰ ਅੱਜ ਇਹਦੀ ਨੂੰ ਕਹਿ ਰਿਹਾ ਅਤੇ ਕੱਲ੍ਹ ਨੂੰ ਤੂੰ ਮੇਰੀ ਨੂੰ ਵੀ ਕਹੇਂਗਾ, ਠੀਕ ਆ ਜੀ। ਮੈਂ ਉਦੋਂ ਕੁੱਟਿਆ, ਠੀਕ ਆ ਜੀ। ਲੋਹੜੀ 'ਤੇ ਫਿਰ ਉਹੀ ਗੱਲ ਦੁਬਾਰਾ ਉਹਨੇ ਦੁਬਾਰਾ ਕਹੀ, ਮੈਂ ਫਿਰ ਉਹਨੂੰ ਕੁੱਟਿਆ, ਠੀਕ ਆ ਜੀ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਲੋਹੜੀ ਤੋਂ ਬਾਅਦ ਇਹਨਾਂ ਨੇ ਕੋਈ ਪੰਗਾ ਨਹੀਂ ਲਿੱਤਾ, ਕੁਛ ਨਹੀਂ ਕਿਹਾ ਉਹਨਾਂ ਨੇ, ਠੀਕ ਆ ਜੀ। ਸੋਮਵਾਰ ਮੈਂ ਆਪਣੀ ਗੱਡੀ ਸਾਫ਼ ਕਰ ਰਿਹਾ ਸੀਗਾ ਜੀ, ਇਕੱਲਾ ਹੀ ਸੀਗਾ ਬਾਹਰ ਖੜ੍ਹਾ। ਇੰਨੇ ਬਿੱਲੇ ਨੇ ਆਇਆ, ਆ ਕੇ ਇਹਨੇ ਮੇਰੇ ਥੱਪੜ ਮਾਰਿਆ। ਮੈਂ ਕਿਹਾ ਵੀ ਗੱਲ ਤਾਂ ਦੱਸੋ ਕੀ ਹੋਈ ਚਾਚਾ? ਅਤੇ ਇਹਨਾਂ ਨੇ ਯਾਨੀ ਕਿ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ, ਸਿਰਫ ਮਾਰੀ ਗਏ, ਠੀਕ ਆ, ਮਾਰੀ ਗਏ, ਮਾਰੀ ਗਏ।
ਠੀਕ ਆ ਜੀ। ਫਿਰ ਆ ਮੇਰੀ ਜਨਾਨੀ ਦੇ ਇਹਨਾਂ ਨੇ ਕੱਪੜਾ ਪਾੜੇ ਆ, ਟੀ ਸ਼ਰਟ ਜਿਹੜੇ ਤੁਹਾਨੂੰ ਦਿਖਾ ਨਹੀਂ ਸਕਦੀ, ਤੁਹਾਡੀ ਪੱਤਰਕਾਰ ਨੂੰ ਦਿਖਾਈ ਉਹਨੇ, ਠੀਕ ਆ ਜੀ। ਹੁਣ ਇਹ ਕਿ ਇੱਕ ਤਾਂ ਥਾਣੇ ਵਾਲੇ ਸਾਡੀ ਸੁਣਵਾਈ ਨਹੀਂ ਕਰਦੇ ਪਏ, ਠੀਕ ਆ ਜੀ। ਸਾਨੂੰ ਇਨਸਾਫ ਚਾਹੀਦਾ ਹੈ।
ਇਹ ਸਾਰਾ ਵਾਕਿਆ ਗਲੀ ਦੇ ਵਿੱਚ ਹੋਇਆ ਸੀ?
ਗਲੀ ਦੇ ਵਿੱਚ ਹੀ ਹੋਇਆ ਜੀ, ਗੇਟ ਦੇ ਬਾਹਰ, ਬਿਲਕੁਲ ਸਾਡੇ ਗੇਟ ਦੇ ਬਾਹਰ ਹੋਇਆ ਜੀ, ਠੀਕ ਆ ਜੀ।
ਅੱਛਾ, ਗਲੀ। ਅੱਛਾ ਜੀ, ਤੁਸੀਂ ਹੁਣ ਥਾਣੇ ਪਹੁੰਚੇ ਸੀ, ਕੀ ਮੰਗ ਕਰਦੇ ਹੋ?
ਮੰਗ ਕੋਈ ਨਹੀਂ, ਸਾਨੂੰ ਇਨਸਾਫ ਚਾਹੀਦਾ ਜੀ ਬਸ।
ਠੀਕ ਹੈ ਜੀ।
ਸਾਨੂੰ ਕੋਈ ਪੈਸੇ ਧੇਲੇ ਨਾਲ, ਕੋਈ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ ਗਾ ਜੀ, ਠੀਕ ਆ ਜੀ। ਸਾਨੂੰ ਸਿਰਫ ਇਨਸਾਫ ਚਾਹੀਦਾ ਜੀ, ਠੀਕ ਆ ਜੀ।
ਠੀਕ ਹੈ।
ਜਿੰਨੇ ਕੁ ਰੱਬ ਦਿੰਦਾ ਉਨੇ ਕੁ 'ਚ ਖੁਸ਼ ਆ ਅਸੀਂ ਜੀ, ਬਸ ਸਾਨੂੰ ਇਨਸਾਫ ਚਾਹੀਦਾ।
ਰੋਲ ਹੈ। ਹਾਂਜੀ ਬਾਬਾ ਜੀ, ਤੁਸੀਂ ਪਰਿਵਾਰ ਦੇ ਨਾਲ ਪਹੁੰਚੇ ਹੋ ਥਾਣੇ ਦੇ ਵਿੱਚ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਦੀ ਰੇਨ ਦੇਣ ਦੇ ਹੀ ਰਹਿੰਦੇ ਆ, ਸੇਵਾ ਕਰਦੇ ਆ, ਜਿਹੜੀ ਸਾਡੀ ਉਹਨਾਂ ਨੇ ਸੇਵਾ ਲਾਈ ਆ, ਜੋ ਕਿ ਅੱਜ ਮੇਰੇ ਕੋਲੇ ਸਵੇਰੇ ਇਹ ਨੌ ਵਜੇ ਦੇ ਗੁਰੂ ਘਰ ਆਣ ਕੇ ਟਰਾਂਸਪੋਰਟ ਨਗਰ ਨਿਰਮਲ ਕਾਲ ਬੁੰਗਾ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਸੀ। ਆਣ ਕੇ ਨੌ ਵਜੇ ਦੇ ਬੈਠੇ ਆ, ਕਹਿੰਦੇ ਵੀ ਅੱਜ ਸਾਨੂੰ ਕਿੰਨੇ ਦਿਨ ਹੋ ਗਏ ਵੀ ਗੇੜੇ ਮਾਰਦਿਆਂ ਨੂੰ ਵੀ ਸਾਡੀ ਸੁਣਾਈ ਨਹੀਂ ਹੁੰਦੀ। ਫਿਰ ਮੈਂ ਫਿਰ ਸਾਹਮਣੇ ਆਣ ਕੇ ਮੈਂ ਕਿਹਾ ਵੀ ਚਲੋ ਵੀ ਮੈਂ ਕਿਹਾ ਚੱਲਦੇ ਹਾਂ। ਅਸੀਂ ਜਦੋਂ ਇੱਥੇ ਪਹੁੰਚੇ ਆ, ਇੱਥੇ ਫਿਰ ਆਣ ਕੇ ਦੇਖਿਆ ਕੋਈ ਉਹੀ ਇਹਨਾਂ ਦੀ ਗੁੰਡਾਗਰਦੀ ਆ, ਤਕੜੇ ਬੰਦੇ ਆ। ਤੇ ਇਹਨਾਂ ਨੇ ਕੀ ਕੀਤਾ, ਕੁੜੀ ਨੂੰ, ਜਿਹੜੀ ਕੁੜੀ ਆ ਉਹਦੇ ਕੱਪੜੇ ਪਾੜੇ ਇਹਨਾਂ ਨੇ। ਦੱਸਦੇ ਪਏ ਗਿਆ ਵੀ ਇਹਨਾਂ ਦੀ ਕੋਈ ਲੜਾਈ ਹੋਈ ਸੀ, ਕੋਈ ਮੁੰਡਾ ਰਹਿੰਦਾ ਸੀ ਉਹਨਾਂ ਦੇ ਨਾਲ, ਉਹ ਮੁੰਡੇ ਨੂੰ ਦੱਸਿਆ ਇਹਨਾਂ ਨੇ ਵੀ, ਕਹਿੰਦੇ ਵੀ ਇੱਦਾਂ ਦਾ ਕਰਕੇ ਵੀ ਭਾਈ, ਕਹਿੰਦਾ ਵੀ ਮੇਰੀ ਉਹਦੇ ਨਾਲ ਗੱਲਬਾਤ ਹੈ ਕੋਈ। ਇਹਨੇ ਉਹਨੇ ਦੱਸ ਦਿੱਤਾ, ਉਹਨੇ ਦੱਸ ਦਿੱਤਾ, ਉਹ ਕਹਿੰਦਾ ਕਹਿੰਦਾ ਵੀ ਤੂੰ ਯਾਰ ਇੰਨੀ ਗੱਲ ਕਰੇਂਗਾ, ਕੱਲ੍ਹ ਨੂੰ ਮੇਰੇ ਘਰੇ ਆਉਣਾ, ਮੇਰੇ ਵੀ ਤੂੰ ਮੇਰੇ ਆ ਵੀ। ਉਹਨੇ ਚੁੱਕ ਕੇ ਕੁੱਟ ਦਿੱਤਾ ਮੁੰਡਾ। ਜਦੋਂ ਕੁੱਟਿਆ ਮੁੰਡਾ ਤੇ ਉਸ ਤੋਂ ਬਾਅਦ ਉਹਨਾਂ ਨੇ ਆਣ ਕੇ ਇਹਨੂੰ ਕੁੱਟ ਦਿੱਤਾ। ਫਿਰ ਜਦੋਂ ਕ- ਕੁੱਟਿਆ, ਘਰ ਦੇ ਵਿੱਚ ਗਲੀ ਦੇ ਗਲੀ ਦੇ ਵਿੱਚ ਕੈਮਰੇ ਲੱਗੇ ਹੋਏ ਆ, ਤੇ ਇਹਨਾਂ ਨੇ ਅੰਦਰ ਵੜ ਕੇ ਜਿਹੜੀ ਕੁੜੀ ਪੁੱਛਣ ਲੱਗੀ, ਜਦੋਂ ਛਡਾਉਣ ਛਡਾਉਣ ਲੱਗੀ, ਉਹਦੇ ਵੀ ਕੱਪੜੇ ਪਾੜਤੇ। ਵੀ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਹੈਗਾ ਵੀ ਤੁਸੀਂ ਇੱਕ ਤਾਂ ਇੱਕ ਮੈਂਬਰ, ਪੰਚਾਇਤ ਮੈਂਬਰ ਆ ਉਹ ਜਿਨ੍ਹਾਂ ਨੇ ਕੱਪੜੇ ਪਾੜੇ ਆ, ਵੀ ਪੰਚਾਇਤ ਮੈਂਬਰ ਹੋ ਕੇ ਇੱਕ ਧੀ ਭੈਣ ਦੇ ਕੱਪੜੇ ਪਾੜੇ ਜਾਣੇ ਕਿੱਡੀ ਕੁ ਵੱਡੀ ਗੱਲ ਆ ਯਾਰ, ਹੈ ਕੋਈ ਗੱਲਬਾਤ ਇਹ? ਮੈਂ ਇਹੀ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਜੇ ਇਹ ਗੱਲਬਾਤ ਆਪਾਂ ਧੀਆਂ ਭੈਣਾਂ ਵੈਸੇ ਸਾਰੀਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਮਹਾਰਾਜ ਨਾ ਕਰੇ ਇਹਨਾਂ ਦੀ ਧੀ ਭੈਣ ਨਾਲ ਹੋਇਆ ਹੁੰਦਾ ਫੇਰ। ਅੱਜ ਆਪਾਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਨੂੰ ਲੰਗਾਮ ਅ, ਕਰਦੇ ਪਏ ਆ, ਕੱਚੀਆਂ ਡਾ ਰਹੇ ਆ, ਕੱਪੜੇ ਪਾੜ ਰਹੇ ਆ, ਕਿਸ ਵੇਸ ਤੇ ਪਾੜ ਰਹੇ ਆ ਆਪਾਂ ਕੱਪੜੇ? ਕਿਉਂ ਪਾੜ ਰਹੇ ਆ ਕੱਪੜੇ? ਜੇ ਤੇ ਕੋਈ ਗੱਲਬਾਤ ਹੈਗੀ ਹੈ, ਜੇ ਤੁਹਾਡੀ ਕੋਈ ਰੈਜ਼ਨ ਹੈ, ਆਪਣਾ ਥਾਣੇ ਬਣੇ ਆ, ਅਫਸਰ ਬਣੇ ਹੋਏ ਆ, ਪੁਲਿਸ ਬਣੀ ਹੋਈ ਆ, ਪੁਲਿਸ ਕਿਸ ਵਾਸਤੇ ਬਣੀ ਹੋਈ ਆ? ਥਾਣੇ ਚੌਂਕੀਆਂ ਕਿਸ ਵਾਸਤੇ ਬਣਾਈਆਂ ਸਰਕਾਰਾਂ ਨੇ? ਆਪਾਂ ਉੱਥੇ ਜਾ ਕੇ ਰਿਪੋਰਟ ਕਰਾਈਏ, ਉਹਨਾਂ ਉੱਤੇ ਕਾਰਵਾਈ ਕਰਵਾਈਏ। ਇਹਦਾ ਕੀ ਮਤਲਬ ਹੋਇਆ ਵੀ ਕਿਸੇ ਦਾ ਚਪੇੜਾ ਮਾਰ ਦੋ, ਗੁੰਡਾਗਰਦੀ ਕਰੀਏ? ਜੇ ਉਹਨਾਂ ਦੇ ਕੋਲੇ ਪਾਵਰ ਹੈਗੀ ਆ ਸਰਪੰਚੀ ਦੀ ਜਾਂ ਪੰਚਾਇਤ ਦੀ ਜਾਂ ਕਿਸੇ ਦੀ ਵੀ ਮੈਂਬਰ ਦੀ, ਤੇ ਉਹ ਫਿਰ ਵੀ ਗੁੰਡਾਗਰਦੀ ਤਾਂ ਕਰਦੇ ਆ, ਤਾਂ ਵੱਡੀ ਗੁੰਡਾਗਰਦੀ ਹੋਈ ਨਾ। ਫਿਰ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਪੰਚਾਇਤ ਦੇ ਮੈਂਬਰ ਹੋ ਕੇ ਇਦਾਂ ਦੇ ਕੰਮ ਕਰਦੇ ਆ, ਕਿੱਡੀ ਕੁ ਵੱਡੀ ਆ ਲੱਖ ਲਾਹਨਤ ਆ ਇਦਾਂ ਦੇ ਬੰਦਿਆਂ ਦੇ ਉੱਤੇ ਵੀ ਜਿਹੜੇ ਇਦਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਹੱਥ ਪਾਉਂਦੇ ਆ, ਧੀਆਂ ਭੈਣਾਂ ਦੇ ਕੱਪੜੇ ਪਾੜਦੇ ਆ। ਤੁਸੀਂ ਯਾਰ ਸਿੱਧੇ ਆਉਂਦੇ, ਥਾਣੇ ਆਉਂਦੇ, ਥਾਣੇ ਆਣ ਕੇ ਰਿਪੋਰਟ ਕਰਾਉਂਦੇ, ਥਾਣੇ ਵਾਲੇ ਦੇਖਦੇ ਜੋ ਵੀ ਕਰਨਾ ਸੀਗਾ। ਤੇ ਇਹਦਾ ਕੀ ਮਤਲਬ ਆ ਵੀ ਤੁਸੀਂ ਗੁੰਡਾਗਰਦੀ ਕਰੋਗੇ ਇਦਾਂ? ਇਹ ਤਾਂ ਬਹੁਤ ਮਾੜੀ ਗੱਲ ਆ। ਇਹਨਾਂ ਦੇ ਉੱਤੇ ਪਰਚਾ ਬਣਦਾ, ਘਰੇ ਆਣ ਕੇ ਹਾ- ਕਾਰਵਾਈ ਕੀਤੀ ਜਿਹੜੀ ਇਹਨਾਂ ਨੇ। ਇਹਨੇ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਲ। ਹਾਂਜੀ ਸਰਪੰਚ ਸਾਹਿਬ, ਤੁਸੀਂ ਮੌਕੇ ਤੇ ਮੌਜੂਦ ਸੀਗੇ ਜਿਹੜੇ ਇਹ ਵਾਕਿਆ ਹੋਇਆ ਸੀ ਉੱਥੇ?
ਨਹੀਂ ਸਰ, ਮੈਂ ਮੌਕੇ 'ਤੇ ਮੌਜੂਦ ਨਹੀਂ ਸੀਗਾ। ਇਹ ਜਿਹੜੇ ਲੜਾਈ ਝਗੜੇ ਦੀ ਜਿਹੜੀ ਇੱਥੋਂ ਤੱਕ ਗੱਲ ਪਹੁੰਚੀ ਆ, ਇਹ ਦੋਨੇ ਹੀ ਮੇਰੇ ਪਿੰਡ ਦੇ ਵਸਨੀਕ ਨੇ ਅਤੇ ਆਪਸ ਦੇ ਵਿੱਚ ਇਹ ਗਵਾਂਢੀ ਨੇ ਇੱਕ ਦੂਜੇ ਦੇ।
ਅੱਛਾ ਜੀ।
ਤੇ ਅੱਜ ਜਦੋਂ ਮੈਨੂੰ ਤਕਰੀਬਨ ਫੋਨ ਆਇਆ ਇਹਨਾਂ ਦਾ ਵੀ ਅਸੀਂ ਥਾਣੇ ਸਾਨੂੰ ਬੁਲਾਇਆ ਵੀ ਸਰਪੰਚ ਸਾਹਿਬ ਤੁਸੀਂ ਆਓ। ਚਲੋ ਮੈਂ ਇੱਕ ਧਿਰ ਦੀ ਸੁਣ ਕੇ ਨਾ ਮੈਂ ਦੂਸਰੀ ਧਿਰ ਨੂੰ ਫੋਨ ਕੀਤਾ, ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੀ ਮਸਲਾ। ਉਹਨਾਂ ਨੇ ਜਿਸ ਤਰੀਕੇ ਨਾਲ ਮੈਨੂੰ ਮਸਲਾ ਦੱਸਿਆ ਵੀ ਮੈਂ ਉਹਨਾਂ ਨੂੰ ਬੁਲਾਇਆ ਤੁਸੀਂ ਥਾਣੇ ਆ ਜਾਓ। ਉਹਨਾਂ ਨੇ ਕਿਹਾ ਵੀ ਸਾਨੂੰ ਆਈਓ ਸਾਹਿਬ ਵੱਲੋਂ ਥਾਣੇ ਨਹੀਂ ਸੱਦਿਆ ਗਿਆ, ਵੀ ਤੁਸੀਂ ਇੱਕ ਵਾਰੀ ਜਾ ਕੇ ਦੇਖੋ ਕੀ ਮੈਟਰ ਆ, ਉਸ ਤੋਂ ਬਾਅਦ ਅਸੀਂ ਆ ਜਾਵਾਂਗੇ। ਜਦੋਂ ਮੈਂ ਇੱਥੇ ਆ ਕੇ ਦੱਸ ਦੇਖਿਆ ਤੇ ਕੁੜੀ ਨੇ ਐਲੀਗੇਸ਼ਨ ਲਗਾਇਆ ਵੀ ਮੇਰੇ ਉਹਨਾਂ ਨੇ ਕੱਪੜੇ ਪਾੜੇ ਆ ਜੀ ਆ ਕੇ ਤੇ ਸਾਡੇ ਘਰੇ ਆ ਕੇ ਮਾਰ ਕੁਟਾਈ ਕੀਤੀ ਆ।
ਅੱਛਾ ਜੀ।
ਉਹ ਫਿਰ ਮੈਂ ਆਈਓ ਸਾਹਿਬ ਨਾਲ ਗੱਲ ਕੀਤੀ ਆ, ਆਈਓ ਸਾਹਿਬ ਨੇ ਦੱਸਿਆ ਵੀ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਵੀ ਜਿਹੜੀ ਗੱਲ ਸਾਨੂੰ ਪਤਾ ਲੱਗੀ ਆ ਵੀ ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਦਰਖਾਸਤ ਦਿੱਤੀ ਆ ਉਹ ਸ਼ਖਸ ਦੀ ਘਰ ਵਾਲੀ ਨੂੰ ਅੱਜੂ ਨਾਮ ਦੇ ਵਿਅਕਤੀ ਨੇ ਮਾੜੇ ਲਫ਼ਜ਼ ਕਹੇ ਸੀ, ਜਿਸ ਕਰਕੇ ਬਲਜੀਤ ਬਿੱਲੇ ਨੇ ਉਹਨਾਂ ਨਾਲ ਮਾਰ ਕੁਟਾਈ ਕੀਤੀ। ਸੋ ਮਾਰ ਕੁਟਾਈ ਕਰਨ ਦਾ ਦੇਖੋ ਜਿਹੜੀ ਹੈਗੀ ਆ ਗੱਲਬਾਤ ਕਿਸੇ ਹੱਦ ਤੱਕ ਠੀਕ ਵੀ ਆ, ਜਦੋਂ ਕਿਸੇ ਦੇ ਘਰ ਦੀ ਇੱਜ਼ਤ ਨੂੰ ਉਛਾਲਣਾ ਤਾਂ ਉਹ ਮਾਰ ਖਾਣ ਦਾ ਹੱਕਦਾਰ ਹੈਗਾ। ਦੂਸਰੀ ਤਰਫ ਮੈਂ ਇਹ ਵੀ ਕਹਿਣਾ ਚਾਹੁੰਦਾ ਆ ਵੀ ਜੇ ਉਹਨਾਂ ਨੇ ਕੋਈ ਵਾਅਦਾ ਕੀਤਾ ਸੀਗਾ, ਆਪਣੇ ਕੋਲ ਪੁਲਿਸ ਪ੍ਰਸ਼ਾਸਨ ਸੀਗਾ, ਆਪਾਂ ਪੁਲਿਸ ਪ੍ਰਸ਼ਾਸਨ ਨੂੰ ਇਹ ਗੱਲ ਉਹਨਾਂ ਦੇ ਧਿਆਨ 'ਚ ਲਿਆ ਸਕਦੇ ਸੀ ਪਹਿਲਾਂ।
ਸਰਪੰਚ ਸਾਹਿਬ, ਜਦੋਂ ਇਹ ਲੜਾਈ ਹੋਈ ਇਸ ਤੋਂ ਪਹਿਲੇ ਆਪਾਂ ਦਰਖਾਸਤ ਵੀ ਦੇ ਸਕਦੇ ਸਾਡੀ ਵਾਈਫ ਨੂੰ ਗਲਤ ਬੋਲਿਆ ਕਿਸੇ ਨੂੰ, ਇਹ ਆਪ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਸੀ?
ਬਿਲਕੁਲ, ਮੈਂ ਤੁਹਾਨੂੰ ਇਹੀ ਗੱਲ ਪਹਿਲਾਂ ਵੀ ਕਹਿ ਰਿਹਾ, ਹੁਣੇ ਕਹਿ ਗਿਆ ਆਪਣੇ ਸ਼ਬਦਾਂ ਦੇ ਵਿੱਚ ਵੀ ਜੇ ਉਹਨਾਂ ਨੇ ਕੋਈ ਆਪਣੇ ਅੱਜੂ ਨਾਮ ਦੇ ਵਿਅਕਤੀ ਨੇ ਕੋਈ ਗਲਤ ਸ਼ਬਦਾਵਲੀ ਕੀਤੀ ਸੀ, ਆਪਾਂ ਉਹਦੇ ਖਿਲਾਫ ਆਪਾਂ ਪਹਿਲਾਂ ਦਰਖਾਸਤ ਦੇ ਸਕਦੇ ਸੀ ਕਾਨੂੰਨ।
ਬਟ ਜਦੋਂ ਕੁੜੀ ਥਾਣੇ ਪਹੁੰਚੀ ਸੀ, ਉਹਦੇ ਕੱਪੜੇ ਪਾਟੇ ਗਏ ਸੀ, ਤੁਸੀਂ ਦੇਖੇ ਸੀ ਉਹਦੇ ਸਰੀਰ ਤੇ ਜਿਹੜੇ ਨੌ ਵੱਜੇ ਹੋਏ ਆ? ਇਸ ਤਰੀਕੇ ਕੋਈ ਆਪਣਾ ਕੱਪੜਾ ਪਾੜ ਕੇ ਥਾਣੇ ਆਊਗਾ ਆਪਣੀ ਇੱਜ਼ਤ ਉਛਾਲਣ ਲਈ?
ਨਹੀਂ ਸਰ, ਮੈਂ ਇਸ ਗੱਲ ਦੇ ਵਿੱਚ ਧਿਆਨ ਨਹੀਂ, ਨਾ ਮੈਂ ਦੇਖਿਆ ਤੇ ਨਾ ਮੈਨੂੰ ਉਹਨਾਂ ਨੇ ਦਿਖਾਇਆ ਜੀ।
ਅੱਛਾ ਜੀ।
ਸਰ, ਇੱਕ ਵੀਡੀਓ ਜਨਤਕ ਕੀਤੀ ਗਈ ਹੈ, ਉਸ ਵੀਡੀਓ ਦੇ ਵਿੱਚ ਸ਼ਰੇਆਮ ਨਜ਼ਰ ਆ ਰਿਹਾ ਕਿ ਕਿਸ ਅਕੋਰਡਿੰਗ ਇਹ ਜੋ ਕਿ ਅ, ਔਰਤ ਇਲਜ਼ਾਮ ਲਾ ਰਹੀ ਕਿ ਜਿਸ ਦੇ ਕੱਪੜੇ ਫਾੜੇ ਗਏ ਨੇ, ਉਸ ਦੇ ਹਸਬੰਡ ਨੇ ਹੱਥ ਜੋੜੇ ਨੇ ਤੇ ਪੈਰੀ ਪੈ ਰਿਹਾ ਉਹ ਬੰਦਾ, ਫੇਰ ਵੀ ਇਹ ਚਪੇੜਾਂ ਦੀ ਬਰਸਾਤ ਕਰ ਰਿਹਾ। ਇਹ ਵੀਡੀਓ ਮੈਂ ਤੁਹਾਨੂੰ ਹੁਣ ਵੀ ਦਿਖਾ ਸਕਦੀ ਹਾਂ, ਸਾਡੇ ਕੋਲ ਪ੍ਰੂਫ ਹੈ ਤੇ ਇਹ ਵੀਡੀਓ ਸਾਨੂੰ ਇਹੀ ਅ, ਦੂਜੀ ਪਾਰਟੀ ਵੱਲੋਂ ਹੀ ਮੁਹੱਈਆ ਕਰਾਇਆ ਗਿਆ ਹੈ।
ਦੇਖੋ ਭੈਣ ਜੀ, ਵੀਡੀਓ ਤਾਂ ਸਭ ਤੋਂ ਇੱਕ ਅਹਿਮ ਸਬੂਤ ਹੈਗਾ ਨਾ ਇਸ ਚੀਜ਼ ਦੇ ਵਿੱਚ, ਜਿਹੜੀ ਵੀਡੀਓ ਹੈ ਸਭ ਤੋਂ ਅਹਿਮ ਸਬੂਤ ਹੈਗਾ ਆ। ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ ਆ ਵੀ ਤੁਸੀਂ ਆਪਣੀ ਜਿਹੜੀ ਵੀ ਹੈਗੀ ਆ ਇਨਕੁਆਇਰੀ ਕਰੋ, ਇਨਕੁਆਇਰੀ ਦੇ ਵਿੱਚ ਜੋ ਦੋਸ਼ੀ ਬਣਦਾ ਉਹ 'ਤੇ ਬਣਦੀ ਕਾਰਵਾਈ ਕਰੋ ਫਿਰ।
ਨਹੀਂ, ਤੁਸੀਂ ਇੱਕ ਚੀਜ਼ ਇਹ ਵੀ ਦੇਖਿਆ ਸੀ ਜਦੋਂ ਉਹਨਾਂ ਨੇ ਗਲਤ ਬੋਲਿਆ ਸੀ, ਕੋਈ ਆਪਣੇ ਪਰਿਵਾਰ ਨੂੰ ਜਾਂ ਕਿਸੇ ਮੈਂਬਰਾਂ ਨੂੰ ਦੱਸਿਆ ਸੀ ਉਹਨਾਂ ਨੇ ਵੀ ਸਾਡੀ ਵਾਈਫ ਨੂੰ ਇਹ ਗਲਤ ਸ਼ਬਦਾਵਲੀ ਵਰਤੀ ਗਈ?
ਨਹੀਂ, ਇਸ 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 ਵਕਤ ਦੇ ਵਿੱਚ ਉਹਨਾਂ ਨੇ ਜਦੋਂ ਇਹ ਗੱਲ ਹੋਈ ਹੈ ਨਾ, ਇਹ ਤੀਸਰੇ ਵਿਅਕਤੀ ਜਿਹੜਾ ਇਹਨਾਂ ਦਾ ਤੀਸਰਾ ਵਿਅਕਤੀ ਗੁਆਂਢੀ ਆ, ਉਸਨੇ ਆ ਕੇ ਘਰੇ ਗੱਲ ਦੱਸਿਆ ਵੀ ਤੁਹਾਡੇ ਬਾਰੇ ਇੱਦਾਂ ਗੱਲ ਕਰਦੇ ਆ
ਸਰ, ਰਾਜੀਨਾਮੇ ਦੀ ਗੱਲ ਕਿਸ ਬਿਨਾ ਤੇ ਹੋ ਰਹੀ ਸੀ?
ਅੱਛਾ ਜੀ।
ਕਿਉਂਕਿ ਵੀਡੀਓ ਦੇ ਵਿੱਚ ਜੋ ਚੀਜ਼ ਅਸੀਂ ਦੇਖੀ ਹੈ, ਉਨੱਤੀ ਸੈਕਿੰਡ ਦੀ ਵੀਡੀਓ ਹੈ, ਹੋ ਸਕਦਾ ਕਿ ਇਹ ਵੀਡੀਓ ਦਸ ਮਿੰਟ ਦੀ ਵੀ ਬਣੀ ਹੋਵੇ, ਅੱਗੇ ਕੱਟੀ ਕਿਉਂ ਗਈ ਹੈ? ਕਿਉਂਕਿ ਕਿਸੇ ਦੇ ਘਰ ਦੇ ਬਾਹਰ ਤੱਕ ਤਾਂ ਆਪਾਂ ਪਹੁੰਚ ਗਏ, ਜੇ ਅੱਗੇ ਕੋਈ ਔਰਤ ਇਲਜ਼ਾਮ ਲਾ ਰਹੀ ਕਿ ਘਰ ਦੇ ਅੰਦਰ ਦਾਖਲ ਹੋ ਕੇ ਬੰਦੇ ਨੇ ਕੁੱਟਮਾਰ ਕੀਤੀ ਹੈ, ਤੇ ਇੱਕ ਇਹ ਵੀ ਆਇਨਾ, ਇੱਕ ਦੂਜਾ ਪਾਸਾ ਇਹ ਵੀ ਹੈ ਕਿ ਇਹ ਸੱਚ ਵੀ ਹੋ ਸਕਦਾ ਹੈ।
ਜੀ।
ਕਿਉਂਕਿ ਨੇਲ ਲੱਗੇ ਹੋਏ ਨੇ ਉਹਨਾਂ ਦੇ।
ਦੇਖੋ ਭੈਣ ਜੀ, ਮੈਂ ਪਹਿਲਾਂ ਵੀ ਕਹਿ ਚੁੱਕਾ ਹਾਂ, ਅਦਰਵਾਈਜ਼ ਤੁਸੀਂ ਕਹਿ ਰਹੇ ਹੋ ਵੀ ਸੀਸੀਟੀਵੀ ਉਹ ਹੋਰ ਲੰਬੀ ਹੋ ਸਕਦੀ ਆ। ਸੀਸੀਟੀਵੀ ਇਹ ਤਾਂ ਇੱਕ ਐਕਚੁਅਲੀ ਮੋਬਾਈਲ ਦੇ ਵਿੱਚ ਹੈ, ਸੀਸੀਟੀਵੀ ਕੈਮਰੇ ਜਿੱਥੇ ਲੱਗੇ ਤੁਸੀਂ ਮੌਕਾ ਜਾ ਕੇ ਤੁਸੀਂ ਆਪ ਪ੍ਰੈਸ ਰਿਪੋਰਟਰ ਵੀ ਦੇਖ ਸਕਦੇ ਹੋ। ਬਟ ਮੈਂ ਰਾਜੀਨਾਮੇ ਦੀ ਗੱਲ ਇਸ ਕਰਕੇ ਕਹੀ ਸੀ ਕਿਉਂਕਿ ਇਹਦੇ ਨਾਲ ਭਾਈਚਾਰਕ ਸਾਂਝ ਹੈ ਜਿਹੜੀ ਉਹ ਬਣੀ ਰਹਿੰਦੀ ਆ।
ਕਿਉਂਕਿ
ਦੂਸਰਾ ਇਹ ਉੱਥੋਂ ਨਾਲ ਦੇ ਗੁਆਂਢੀ ਨੇ, ਅੱਜ ਤੱਕ ਪਹਿਲਾਂ ਇਹਨਾਂ ਦੀ ਇਹੋ ਜਿਹੀ ਕਦੇ ਵੀ ਲੜਾਈ ਦੀ ਕੋਈ ਗੱਲ ਨਹੀਂ ਸੁਣਨ ਦੇ ਵਿੱਚ ਆਈ।
ਸਰ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਆਪ ਵੀ ਜਾ ਕੇ ਦੇਖ ਸਕਦੇ ਹੋ, ਜਦੋਂ ਸਾਨੂੰ ਉਨੱਤੀ ਸੈਕਿੰਡ ਦੀ ਵੀਡੀਓ ਦਿਖਾ ਰਹੇ, ਕੀ ਪਤਾ ਉਹ ਬਾਕੀ ਦੀ ਵੀਡੀਓ ਡਿਲੀਟ ਕਰ ਦਿੱਤੀ ਹੋਵੇ, ਉਹ ਉਨੱਤੀ ਵਾਲੀ ਹੀ ਸਾਨੂੰ ਅਗੇਨ ਸ਼ੋ ਹੋਵੇ।
ਉਹਦੇ ਵਿੱਚ ਤਾਂ ਮੈਡਮ ਦੇਖੋ ਜਿਹੜਾ ਕੈਮਰਾ ਹੈਗਾ ਉਹ ਆਪਣਾ ਟਾਈਮਿੰਗ ਵੀ ਤਾਂ ਸ਼ੋਅ ਕਰੇਗਾ ਜੀ, ਟਾਈਮਿੰਗ ਸ਼ੋਅ ਕਰੇਗਾ।
ਹੂੰ।
ਤੁਸੀਂ ਬਾਕੀ ਪੁਲਿਸ ਪ੍ਰਸ਼ਾਸਨ ਹੈਗਾ, ਇਨਕੁਆਇਰੀ ਕਰੇਗਾ ਜੀ ਉਹ ਆਪਣੇ ਬੇਸ ਤੇ ਇਸ ਚੀਜ਼ ਦੀ।
ਠੀਕ ਹੈ ਜੀ।
ਸਾਡੇ ਵੱਲੋਂ ਤਾਂ ਇਹੀ ਹੈ ਵੀ ਸਭ ਤੋਂ ਵਧੀਆ ਰਹਿ ਜਾਣਗੇ ਜੇ ਪੰਚਾਇਤੀ ਫੈਸਲਾ ਕਰ ਲੈਣਗੇ ਤਾਂ।
ਠੀਕ।
ਠੀਕ ਹੈ ਸਰ।